ਦਿਸ਼ਾ ਨਿਰਦੇਸ਼ ਹੇਠ ਕੰਮ ਕਰਦਿਆਂ ਹੋਇਆਂ ਸਾਡੇ ਸੀ ਆਈ ਏ ਦੀ ਟੀਮ, ਜਿਹਦੇ ਵਿੱਚ ਮੇਨ ਜਿਹੜੇ ਸਾਡੇ ਹੈਗੇ ਆ ਹਰਜਿੰਦਰ ਸਿੰਘ ਹੈਗੇ ਨੇ ਔਰ ਇਹਨਾਂ ਦੀ ਟੀਮ ਐਸ I C I A ਦੇ ਨੇ, ਬਹੁਤ ਵੱਡੀ ਜਿਹੜੀ ਹੈਗੀ ਆ ਨਵੇਂ ਸਾਲ ਦੇ ਵਿੱਚ ਜਿਹੜੀ ਹੈਗੀ ਹੈ ਅਸਲੇ ਦੀ ਬਰਾਮਦਗੀ ਕੀਤੀ ਹੈ, ਜਿਹਦੇ ਵਿੱਚ ਅਸੀਂ ਚਾਰ ਜਿਹੜੇ ਬੱਤੀ ਬੋਰ ਦੇ ਜਿਹੜੇ ਹੈਗੇ ਆ ਔਰ ਤਿੰਨ ਜਿੰਦਾ ਕਾਰਤੂਸ ਜਿਹੜੇ ਹੈਗੇ ਆ ਉਹ ਬਰਾਮਦ ਕੀਤੇ ਆ। ਔਰ ਇਹਦੇ ਨਾਲ ਅਸੀਂ ਇਹ ਵੀ ਦੱਸਣਾ ਚਾਹਾਂਗੇ ਕਿ ਦੋ ਅਸੀਂ ਜਿਹੜਾ ਹੈਗਾ ਬੌਬੀ ਪੁੱਤਰ ਰਾਜਕੁਮਾਰ ਵਾਸੀ ਰੰਧਾਵਾ ਮਸੰਦਾ ਮਕਸੂਦਾ ਦਾ ਰਹਿਣ ਵਾਲਾ ਔਰ ਹਰਪ੍ਰੀਤ ਸਿੰਘ ਉਰਫ ਵੀਰੂ ਜਿਹੜਾ ਹੈਗਾ ਆਪਣਾ ਸਦਰ ਥਾਣਾ ਤਰਨਤਾਰਨ ਦਾ ਰਹਿਣਾ, ਪਾਲਾ ਸਦਰ ਤਰਨਤਾਰਨ ਦਾ ਰਹਿਣ ਵਾਲਾ ਹੈ, ਜਿਹੜਾ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੈ। ਔਰ ਇਸ ਗ੍ਰਿਫਤਾਰੀ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਜਿਹੜਾ ਸਾਡਾ ਸੁਲਤਾਨਪੁਰ ਦੀ ਏਰੀਆ ਔਰ ਕਪੂਰਥਲੇ ਦੇ ਵਿੱਚ ਕਾਫੀ ਪਿੱਛੇ ਜਿਹੜੀਆਂ ਵਾਰਦਾਤਾਂ।
ਸਰ, ਜਿਹੜੀ ਕਿ ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਏਜੰਡਾ ਸੀ ਜਿਹੜੀ ਕਿ ਅੱਜ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ?
ਵੈਪਨ ਵੀ ਹੋਣਗੇ।
ਆ ਪੰਜਾਬ ਸਰਕਾਰ ਦੀਆਂ ਜਿਹੜੀਆਂ ਔਰ ਸਾਡੇ ਮਾਨਯੋਗ ਡੀ ਜੀ ਪੀ ਸਾਹਿਬ ਗੌਰਵ ਯਾਦਵ ਦੀਆਂ ਹਦਾਇਤਾਂ ਨੇ ਕਿ ਜਿਹੜੀ ਕ੍ਰਾਈਮ ਦੇ ਪ੍ਰਤੀ ਜਿਹੜਾ ਹੈਗਾ ਬੜੀ ਸਖਤੀ ਦੇ ਨਾਲ ਜਿਹੜਾ ਹੈਗਾ ਨਜਿੱਠਿਆ ਜਾਏਗਾ। ਇਸੇ ਲੜੀ ਦੇ ਤਹਿਤ ਅਸੀਂ ਕਾਰਵਾਈ ਕਰਦੇ ਹੋਏ ਸਾਡੇ ਐਸ ਐਸ ਪੀ ਸਾਹਿਬ ਜਿਹੜੇ ਗੌਰਵ ਤੂਰਾ ਜੀ ਆਈ ਪੀ ਐਸ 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 ਪੀ ਕਪੂਰਥਲਾ ਦੇ ਦਿਸ਼ਾ ਨਿਰਦੇਸ਼ ਹੇਠ ਸਾਡੇ ਸੀ ਆਈ ਦੀ ਟੀਮ ਜਿਹੜੀ ਹੈ, ਜਿਹਨੂੰ ਹੈੱਡ ਕਰ ਰਿਹਾ ਸੀ ਆਪ ਸਾਡਾ ਏ ਐਸ I Harjinder Singh, ਉਹਨੇ ਜਿਹੜੇ ਹੈਗੇ ਆ ਚਾਰ ਵੈਪਨ ਜਿਹੜੇ ਆ ਰਿਕਵਰ ਕੀਤੇ ਆ। ਔਰ ਚਾਰ ਜਿਹੜੇ ਬੜੇ ਸੋਫਿਸਟੀਕੇਟਡ ਵੈਪਨ ਹੈਗੇ ਨੇ ਇਹ, ਔਰ ਇਹ ਬੱਤੀ ਬੋਰ ਦੇ, ਔਰ ਇਹਨਾਂ ਨਾਲ ਤਿੰਨ ਬੱ- ਅਸੀਂ ਜਿਹੜੇ ਜਿੰਦਾ ਰੌਂਦ ਜਿਹੜੇ ਹੈਗੇ ਆ ਬੜੇ ਆ। ਔਰ ਇਹਦੇ ਨਾਲ ਹੀ ਅਸੀਂ ਦੋ ਵਿਅਕਤੀ ਜਿਹੜੇ ਹੈਗੇ ਆ, ਬੌਬੀ ਇੱਕ ਜਿਹੜਾ ਹੈਗਾ ਮਨਸ- ਮਕਸੂਦਾ ਦਾ ਜਲੰਧਰ ਦਾ ਔਰ ਇੱਕ ਹਰਪ੍ਰੀਤ ਸਿੰਘ ਜਿਹੜਾ ਪੁਲਿਸ ਜਿਹੜਾ ਹੈਗਾ ਸਦਰ ਤਰਨਤਾਰਨ ਦਾ, ਇਹ ਦੋ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ। ਔਰ ਇਸ ਜਿਹੜੇ ਹੈਗੇ ਆ ਅਸਲੇ ਦੇ ਨਾਲ ਇਹਨਾਂ ਨੂੰ ਫੜਨ ਦੇ ਨਾਲ ਜਿਹੜਾ ਹੈਗਾ ਅਸੀਂ ਕਪੂਰਥਲਾ ਦੇ ਵਿੱਚ ਕਾਫੀ ਹੋਣ ਵਾਲੀਆਂ ਵਾਰਦਾਤਾਂ ਨੂੰ ਜਿਹੜਾ ਹੈਗਾ ਨਜਿੱਠ ਲਿਆ ਹੈਗਾ, ਕਿਉਂਕਿ ਇਹ ਜਿਹੜੇ ਵੈਪਨ ਪ੍ਰੋਕਿਉਰ ਕੀਤੇ ਗਏ ਸੀਗੇ ਇਹ ਕੋਈ ਨਾ ਕੋਈ ਸੰਗੀਨ ਜਿਹੜਾ ਸੀਗਾ ਜੁਰਮ ਨੂੰ ਜਿਹੜਾ ਸੀਗਾ ਅੰਜਾਮ ਦੇਣ ਦੇ ਲਈ ਇਹ ਇਕੱਠੇ ਕੀਤੇ ਗਏ ਸੀ।
ਸਰ, ਜਿਹੜੀ ਗੱਲ ਕਰੀਏ, ਜਿਹੜੇ ਪਹਿਲੇ ਲੋਕਾਂ ਨੂੰ ਕਹਿ ਲਓ ਕਿ ਪੈਸੇ ਦੀ ਡਿਮਾਂਡ ਵੀ ਹੋ ਰਹੀ ਹੈ, ਕਈਆਂ ਨੂੰ ਡਰਾਇਆ ਧਮਕਾਇਆ ਵੀ ਜਾ ਰਿਹਾ, ਤਾਂ ਉਸ ਸੰਬੰਧੀ ਪੁਲਿਸ ਵੱਲੋਂ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ?
ਜਿੰਨੀਆਂ ਵੀ ਜਿਹੜੀਆਂ ਐਕਸਟੋਰਸ਼ਨ ਦੀਆਂ ਕਾਲਸ ਆਈਆਂ ਹੈਗੀਆਂ ਨੇ, ਉਹਦੇ ਵਿੱਚ ਆਲਮੋਸਟ ਜਿਹੜੀਆਂ ਸਾਡੇ ਪਿਛਲੇ ਵਾਰੀ ਵੀ ਅਸੀਂ ਜਦੋਂ ਕ੍ਰਾਈਮ ਕੀਤਾ ਨਾਲ ਸ਼ੇਅਰ ਕੀਤਾ ਸੀਗਾ, ਸਾਡਾ ਜਿਹੜਾ ਜ਼ਿਲ੍ਹੇ ਦਾ ਹੈਗਾ ਨੱਬੇ ਪਰਸੈਂਟ ਜਿਹੜੀਆਂ ਹੈਗੀਆਂ ਟਰੇਸਡ ਹੈਗੀਆਂ ਨੇ, ਔਰ ਜਿਹੜੀਆਂ
ਸਰ, ਜਿਹੜਾ ਇਹ
ਇਹ ਨਹੀਂ, ਜਿਹੜੀ ਅਪਡੇਟ ਹੋਈ ਤੇ ਇਹਦੇ ਬਾਰੇ ਹਾਲੇ ਤੱਕ ਪੁਲਿਸ ਕਹਿ ਲਓ ਕਿ ਦੋਸ਼ੀਆਂ ਨੂੰ ਇਹ ਫੜ ਫੜੇ ਗਏ ਕਿ ਹਾਲੇ ਇਹ- ਕਿ ਹਾਲੇ ਟਾਈਮ ਲੱਗੂਗਾ ਉਹਨਾਂ ਨੂੰ?
ਐਕਸਟੋਰਸ਼ਨ ਕਾਲਸ ਜਿਹੜੀਆਂ।
ਸਰ, ਜਿਹੜੇ ਕਪੂਰਥਲਾ ਦੇ ਵਿੱਚ ਐਨ ਆਰ I ਦਾ ਕਤਲ ਹੋਇਆ ਜਾਂ ਮਤਲਬ ਇੱਕ ਕਰਿਆਨੇ ਵਾਲੇ ਸਟੋਰ 'ਤੇ ਫਾਇਰਿੰਗ ਹੋਈ ਹੈ, ਉਹਦੇ ਸੰਬੰਧ ਦੇ ਵਿੱਚ ਕੋਈ
ਦੇਖੋ, ਉਸ ਕੇਸ ਦੇ ਵਿੱਚ ਉਸ ਕੇਸ ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਸੀਂ ਬਹੁਤ ਜ਼ਿਆਦਾ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਕੰਪਲੀਟ ਕਰ ਚੁੱਕੇ ਹਾਂ, ਔਰ ਮੈਂ ਜਲਦੀ ਹੀ ਤੁਹਾਡੇ ਨਾਲ ਇੱਕ ਦੋ ਦਿਨ ਦੇ ਵਿੱਚ ਜਿਹੜੀ ਹੈ ਇਸ ਦੇ ਬਾਰੇ ਹੋਰ ਖੁਲਾਸੇ ਕਰਾਂਗਾ, ਕਿਉਂਕਿ ਇਸ ਟਾਈਮ ਕੇਸ ਮੇਰਾ ਜਿਹੜਾ ਹੈਗਾ ਆ, ਆਪਰੇਸ਼ਨ ਸਾਡੇ ਚੱਲ ਰਹੇ ਨੇ, ਅੰਡਰ ਪ੍ਰੋਸੈਸ ਹੈਗਾ। ਮੈਂ ਕੋਈ ਵੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦਾ ਤਾਂ ਉਹਦੇ ਨਾਲ ਜਿਹੜਾ ਮੇ- ਮੇਰਾ ਕੇਸ ਜਿਹੜਾ ਵਾ ਹੈਂਪਰ ਹੁੰਦਾ, ਇਸ ਕਰਕੇ ਮੈਂ ਡਿਟੇਲਸ ਸ਼ੇਅਰ ਨਹੀਂ ਕਰ ਪਾਵਾਂ।
ਸਰ, ਇਹ ਬੰਦੇ ਇਹ ਬੰਦੇ ਜਿਹੜੇ ਅਸਲਾ ਲੈ ਕੇ ਕਿੱਥੋਂ ਆਉਂਦੇ ਸੀ?
ਇਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀਗੇ, ਔਰ ਇਹਨਾਂ ਨੇ ਜਿਹੜਾ ਹੈਗਾ ਜ- ਜੋ ਕੋਈ ਵਾਰਦਾਤ ਕਰਨੀ ਸੀਗੀ, ਜਿਹੜੀ ਅਸੀਂ ਤੁਹਾਨੂੰ ਅੱਗੇ ਜਿਸ ਤੇ ਅਸੀਂ ਵਰਕ ਕਰਦਿਆਂ ਹੋਇਆਂ ਇਹਨਾਂ ਨੂੰ ਇਹਨਾਂ ਦਾ।
ਕੋਈ ਫਰੋ
ਇਹ ਇਲੀਗਲ ਵੈਪਨਸ ਨੇ ਜੀ।
ਇਹ ਜਿਹੜੇ ਇਲੀਗਲ ਵੈਪਨ ਆ, ਇਹਨਾਂ ਨੂੰ ਤੁਸੀਂ ਕੀਤਾ ਕਾਬੂ, ਕਿ ਇਸ ਤੋਂ ਪਹਿਲਾਂ ਵਾਰਦਾਤ ਕੋਈ ਹੋਈ ਵੀ ਸੀਗੀ ਜਾਂ ਫਰੌਤੀ ਕਿਸੇ ਕੋਲ ਮੰਗੀ ਗਈ ਜਾਂ ਇਹ ਹਥਿਆਰ ਕਿਸ ਤਰੀਕੇ ਦੇ ਨਾਲ?
ਜਿਹੜਾ ਇਹਨਾਂ ਦੇ ਐਜ਼ ਪਰ ਪਾਸਟ ਰਿਕਾਰਡ ਜਿਹੜਾ ਇਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ ਹੋਇਆ ਹੈਗਾ, ਬਟ ਜਿਹੜਾ ਇਹਨਾਂ ਨੇ ਜਿਹੜੀ ਇਹ ਵੈਪਨ ਤੁਸੀਂ ਵੇਖ ਸਕਦੇ ਹੋ, ਸੋਫਿਸਟੀਕੇਟਡ ਵੈਪਨ ਵਧੀਆ ਹੈਗੇ ਨੇ, ਔਰ ਇਹਨਾਂ ਨੇ ਬਹੁਤ ਜਿਹੜਾ ਇੱਕ ਸੰਗੀਨ ਜਿਹੜਾ ਜੁਰਮ ਸੀਗਾ ਉਹ ਇਹਨਾਂ ਨੇ ਪਲੈਨਿੰਗ ਕੀਤੀ ਹੋਈ ਸੀ ਜਿਹੜੀ ਕਰਨੀ ਸੀਗੀ, ਜਿਹਨੂੰ ਅਸੀਂ ਇਹ ਹਥਿਆਰਾਂ ਦੇ ਨਾਲ ਫੜ ਕੇ ਜਿਹੜਾ ਹੈਗਾ ਉਹਨੂੰ ਅਸੀਂ ਨਾਕਾਮ
ਓਕੇ।
ਇਹਨਾਂ ਦੇ ਪਹਿਲੇ ਵੀ ਕੋਈ ਪਰਚੇ ਦਰਜ ਹੈ?
ਕਰ।
ਨਹੀਂ ਸਰ, ਜਿ- ਜਿਵੇਂ ਫਰੈਸ਼ ਜਿਹੜੇ ਨੌਜਵਾਨ ਵੈਪਨ ਦੇ ਸ਼ੌਕੀਨ ਵਾ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਕਿ ਸ਼ੌਂਕ ਦੇ ਨਾਲ ਵੀ ਰੱਖਣ ਦੇ ਜਾਂ ਕਿਸੇ ਨੂੰ ਅ, ਆਪਾਂ ਨੂੰ ਲਾਇਸੈਂਸ ਨਹੀਂ ਮਿਲਦਾ ਉਹ ਵੀ ਰੱਖ ਲੈਂਦੇ ਆ, ਉਹਨਾਂ ਲਈ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ
ਨਹੀਂ, ਇਹਨਾਂ ਦੋਨਾਂ ਦੇ ਪਰਚੇ ਨਹੀਂ। ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰਾਂਗਾ ਕਿ ਤੁਸੀਂ ਜੋ ਵੀ ਕਰਨਾ ਹੈਗਾ ਉਹ ਲੀਗਲ ਦਾਇਰੇ ਦੇ ਵਿੱਚ, ਜਿਹੜਾ ਕਾਨੂੰਨ ਤੁਹਾਨੂੰ ਪਰਮਿਟ ਕਰਦਾ, ਲਾਇਸੈਂਸ ਲਓ, ਲੈ ਕੇ ਆਪਣੀ ਸੈਲਫ ਡਿਫੈਂਸ ਦੇ ਲਈ ਰੱਖੋ। ਜੇ ਤੁਸੀਂ ਇਲੀਗਲ ਵੈਪਨ ਰੱਖੋਗੇ, ਉਹਦੇ ਵਿੱਚ ਜਿਹੜਾ ਕਾਨੂੰਨ ਮੁਤਾਬਕ ਕਾਰਵਾਈ ਹੋਏਗੀ, ਔਰ ਫਿਰ ਕੋਈ ਜੇ ਬਖਸ਼ਿਆ ਨਹੀਂ ਜਾਏਗਾ ਜੇ ਕਿਸੇ ਕੋਲ ਇਲੀਗਲ ਵੈਪਨ ਹੈਗਾ।
ਸਰ,
ਹਾਂ, ਤੁਹਾਨੂੰ ਜੈਨੂਅਨ ਆਪਣੀ ਸੈਲਫ ਪ੍ਰੋਟੈਕਸ਼ਨ ਦੀ ਜ਼ਰੂਰਤ ਮਹਿਸੂਸ ਹੁੰਦੀ ਹੈ ਤਾਂ ਤੁਸੀਂ ਜ਼ਰੂਰ ਡੀ ਸੀ ਸਾਹਿਬ ਦੇ ਥਰੂ ਲਾਇਸੈਂਸ ਅਪਲਾਈ ਕਰਕੇ ਆਪਣੀ ਲੈ ਸਕਦੇ
ਸਰ, ਇਹ ਜਿਹੜੇ ਇਹ ਬੰਦੇ ਫੜੇ ਆ, ਇਹਨਾਂ ਦਾ ਕੋਈ ਵਿਦੇਸ਼ 'ਚ ਬੈਠੇ ਗੈਂਗਸਟਰ ਉਹਨਾਂ ਨਾਲ ਵੀ ਸੰਬੰਧ ਸੀ?
ਹੋ। ਦੇਖੋ, ਹਜੇ ਤੱਕ ਜਿਹੜੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੋਈ ਆ, ਹਜੇ ਤੱਕ ਐਸੀ ਕੋਈ ਗੱਲਬਾਤ ਨਹੀਂ ਹੈਗੀ। ਇਹਨਾਂ ਨੇ ਪੁੱਛਗਿੱਛ ਕਰਕੇ ਦੋ ਦਿਨ ਦਾ ਰਿਮਾਂਡ ਲੈ ਲਿਆ, ਜੇ ਹੋਰ ਹੋਈ ਫਿਰ ਤੁਹਾਡੇ ਨਾਲ ਜਾਣਕਾਰੀ ਸਾਂਝੀ।
ਤੇ ਪੈਸਾ ਕਿੱਥੋਂ ਆਉਂਦਾ ਸੀ ਇਹਨਾਂ ਕੋਲੋਂ ਅਸਲਾ ਲੈਣ ਲਈ?
ਦੇਖੋ, ਇਹ ਪੈਸਾ ਲੈਣ ਦੇ ਲਈ ਤੇ ਇਹਨਾਂ ਨੇ ਜਿਹੜਾ ਪ੍ਰੋਕਿਉਰ ਕੀਤਾ ਸੀਗਾ ਪੈਸਾ ਲੈ ਕੇ ਫਿਰ ਹੀ ਇਹ ਵੈਪਨ ਜਿਹੜੇ ਉੱਥੇ ਮੱਧ ਪ੍ਰਦੇਸ਼ ਤੋਂ ਇਹ ਲੈ ਕੇ ਆਏ ਨੇ। ਇਹਨਾਂ ਦੇ ਇੱਕ ਨਾਲ ਹੋਰ ਬੰਦਾ ਹੈਗਾ ਮੇਨ ਜਿਹੜਾ ਫੜਨ ਵਾਲਾ ਬਾਕੀ।
ਕਹਿਣਾ ਕਿ ਪੁਲਿਸ ਦੀ ਬਹੁਤ ਵੱਡੀ ਅਚੀਵਮੈਂਟ ਹੈ ਕਿ ਵਾਰਦਾਤ ਹੋਣ ਤੋਂ ਪਹਿਲਾਂ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਵਾ।
ਬਿਲਕੁਲ ਬਿਲਕੁਲ, ਇਹ
ਠੀਕ ਹੈ, thank you.
ਇਹ ਇਸ ਨਸ਼ੇ ਦਾ ਵੀ ਆਦੀ ਹੈ ਜੀ?
ਕਿੰਨੀ ਕੁ ਕੀਮਤ
ਦੇਖੋ, ਇਹ ਸਾਡੇ ਮੁਤਾਬਕ ਜਿਹੜਾ ਹੈਗਾ ਵੈਪਨਸ ਜਿਹੜਾ ਹੈਗਾ ਚੱਲਣ ਦੇ ਚੱਲਣ ਦੇ ਮੁਤਾਬਕ ਇਹਦਾ ਕਰਦਾ ਹੈਗਾ ਅਪਰੋਕਸੀਮੇਟਲੀ ਪੰਜਾਹ ਤੋਂ ਸੱਠ ਹਜ਼ਾਰ ਦਾ ਜਿਹੜਾ ਹੈਗਾ ਉੱਥੋਂ ਮਿਲਦਾ, ਪਰ ਇਹ ਉੱਥੋਂ ਮਿਲਦਾ ਜਿੱਥੋਂ ਚੱਲਦਾ ਹੈਗਾ।
ਇਹ
ਜਿਵੇਂ ਜਿਵੇਂ ਉਹ ਤਰਦਾ ਉਹਦੇ ਸਾਰੇ।
ਇਹ ਸਰ, ਇਹ ਫੜੇ ਕਿੱਥੋਂ? ਇਹ ਇਹ ਬੰਦੇ ਫੜੇ ਕਿੱਥੋਂ ਗਏ?
ਇਹ ਜਿਹੜੇ ਆਪਣੇ ਸਦਰ ਥਾਣੇ ਦੇ, ਸਦਰ ਕਪੂਰਥਲਾ ਦੇ ਏਰੀਏ ਆਰਨੀ ਵਾਲਾ ਪਿੰਡ ਹੈਗਾ ਉਹਦੇ ਲਾਗੇ।
ਇਹ ਨਸ਼ੇ ਨੁਸ਼ੇ ਦੇ ਵੀ ਆਦੀ ਹੈ ਜੀ?
ਹਾਂ, ਇਹ ਕੋਈ ਵਾਰਦਾਤ ਕਰਨ ਚੱਲੇ ਸੀ?
ਨਹੀਂ, ਹਜੇ ਤੱਕ ਨਸ਼ੇ ਵਾਲੀ ਕੋਈ ਗੱਲ ਸਾਹਮਣੇ ਨਹੀਂ।
ਇਹ ਕੋਈ ਵਾਰਦਾਤ ਕਰਨ ਚੱਲੇ ਸੀ?
ਨਹੀਂ, ਵਾਰਦਾਤ ਨਹੀਂ ਕਰਨ ਚੱਲੇ ਸੀ, ਇਹ ਵਾਰਦਾਤ ਦੀ ਪਲੈਨਿੰਗ ਸੀਗੀ ਔਰ ਇਸ ਤੋਂ ਪਹਿਲਾਂ ਇਹ ਵਾਰਦਾਤ ਕਰ ਪਾਉਂਦੇ, ਪੁਲਿਸ ਨੇ ਜਿਹੜਾ ਹੈਗਾ ਇਹਨਾਂ ਨੂੰ ਟਰੈਪ ਲਾ ਕੇ ਜਿਹੜਾ ਇਹਨਾਂ ਦਾ ਫੜ ਲਿਆ।
ਬੰਦੇ ਸਰ, ਬੰਦੇ ਦੋ ਆ, ਅਸਲੇ ਚਾਰ ਆ ਉਹਨਾਂ ਤੋਂ ਫੜੇ ਜੇ।
ਦੇਖੋ, ਇਹ ਤਾਂ ਹੁਣ ਬੰਦੇ ਦੋ ਨੇ, ਬੰਦੇ ਦੋਵਾਂ ਦੇ ਕੋਲੋਂ ਚਾਲੀ ਵੀ ਫੜੇ ਜਾ ਸਕਦੇ ਆ। ਮੈਂ ਮੈਂ ਵਰਡ ਯੂਜ਼ ਕਰ ਰਿਹਾ ਪ੍ਰੋਕਿਉਰ। ਪ੍ਰੋਕਿਉਰ ਦਾ ਮਤਲਬ ਹੁੰਦਾ ਅਸਲਾ ਇਕੱਠਾ ਕਰਨਾ। ਸੋ ਇਹਨਾਂ ਨੇ ਅਸਲਾ ਇਕੱਠਾ ਕੀਤਾ ਸੀਗਾ, ਵੇਚਣਾ ਸੀਗਾ ਜਾਂ ਕਿਸੇ ਨੂੰ ਦੇਣਾ ਸੀਗਾ। ਹੁਣ ਚਾਰ ਵੈਪਨ, ਤੁਹਾਡੇ ਵਾਲੀ ਗੱਲ ਹੀ ਜਿਹੜੀ ਹੋ ਗਈ ਕਿ ਚਾਰ ਵੈਪਨ ਜੇ ਰੱਖਿਆ ਤਾਂ ਇਹਨਾਂ ਨੇ ਕੋਈ ਵੱਡਾ ਕ੍ਰਾਈਮ ਹੀ ਕਰਨਾ ਸੀਗਾ। ਸਗੋਂ ਤੁਹਾਨੂੰ ਸ਼ਾਬਾਸ਼ ਦੇਣੀ ਚਾਹੀਦੀ ਹੈ ਪੁਲਿਸ।
ਠੀਕ ਹੈ, thank you, thank you.